ਇਹ ਆ ਭਾਈ ਸਰਬਜੀਤ ਸਿੰਘ ਖਾਲਸਾ ਦਾ ਪੋਲਿੰਗ ਬੂਥ ਰਾਮੂਵਾਲਾ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ, ਤੇ ਨਾਲ ਹੀ ਗੰਨੇ ਦਾ ਜੂਸ ਦਾ ਲੰਗਰ ਚੱਲ ਰਿਹਾ ਤੇ ਇਧਰ ਬਰਤਨ ਦੀ ਸੇਵਾ ਕਰ ਰਹੇ ਆ, ਇਧਰ ਛਕਾ ਰਹੇ ਆ। ਇੱਕ ਹੋਰ ਨਵਾਂ ਪੋਲਿੰਗ ਬੂਥ ਅੱਜ ਤੱਕ ਲੱਗੇ ਵੇਖਣਗੇ ਤੇ ਇੱਥੇ ਸੁਖਮਨੀ ਸਾਹਿਬ ਦੇ ਪਾਠ ਬੱਚੇ ਜੋ ਰਾਮੂਵਾਲਾ ਕਲਾਂ ਦੇ ਗੁਰੂ ਘਰ ਦੇ ਵਿੱਚ ਬਾਣੀ ਨਿੱਤ ਪੜ੍ਹਦੇ ਰੋਜ਼ਾਨਾ, ਉਹ ਅੱਜ ਸੁਖਮਨੀ ਸਾਹਿਬ ਦੇ ਪਾਠ ਇਸ ਪੋਲਿੰਗ ਬੂਥ ਤੇ ਵੀ ਕਰ ਰਹੇ ਆ। ਦੇਖੋ।
ਕੋਲੇ ਕਾਲਕ ਜਾਣੈ ਕੋਇ, ਲਿਖਾ ਲਿਖਿਆ ਕੀਤਾ ਹੋਏ। ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਏ ਲਖ ਦਰਿਆਓ। ਜੋ ਤੁਧ ਭਾਵੈ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿਓ ਉਦਾਸ। ਅਸੰਖ ਸੂਰਮੋ ਭਗਤਾਰ, ਸੰਖ ਮੋਹਨ ਲਿਵ ਲਾਏ ਤਾਰ। ਜੋ ਤੁਧ ਭਾਵੈ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਅਵਰ ਕਰ ਜਾਹੇ ਜੋਰ, ਅਸੰਖ ਰਵ ਲਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਹੇ। ਅਸੰਖ ਨਿੰਦਕ ਕਰੇ ਕਰੇ ਕਹਾ, ਨਾਨਕ ਨੀਚ ਕਹੈ ਵਿਚਾਰ। ਸੰਖ ਨਾਮ ਸੰਖ ਸਾਵ ਗਣ ਸੰਖ ਲੋ।
ਉਹ ਤਾਂ ਸਮਾਨ ਲੈਣ ਗਿਆ ਹੋਊਗਾ।
ਦਾਸ ਬੋਲਣ।